ਲੋਕ ਕਵੀ Sant Ram Udasi ਦੀ ਉਨਤਾਲੀਵੀਂ ਵਰਸੀ ਉਹਨਾਂ ਦੇ ਜੱਦੀ ਪਿੰਡ ਰਾਏਸਰ ਬਰਨਾਲਾ ਵਿਖੇ ਬਣੀ ਲਾਇਬ੍ਰੇਰੀ ਵਿਖੇ ਸ਼ਰਧਾ ਨਾਲ ਮਨਾਈ ਗਈ। ਇਸ ਮੌਕੇ ਸਾਹਿਤਕ ਅਤੇ ਸੱਭਿਆਚਾਰਕ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਅਤੇ ਉਦਾਸੀ ਦੇ ਲੋਕਪੱਖੀ ਯੋਗਦਾਨ ਨੂੰ ਯਾਦ ਕੀਤਾ। ਸਮਾਗਮ ਦੌਰਾਨ ਵਿਸ਼ੇਸ਼ ਬੁਲਾਰੇ ਡਾਕਟਰ ਇਕਬਾਲ ਸਿੰਘ ਸਕਰੌਦੀ ਨੇ Sant Ram Udasi ਦੇ ਕਾਰਜਾਂ ਤੇ ਚਾਨਣਾ ਪਾਉਂਦਿਆਂ ਕਿਹਾ ਕਿ ਉਦਾਸੀ ਨੇ ਸਿੱਖ ਨਾਇਕਾਂ ਬਾਰੇ ਗੀਤ ਲਿਖ ਕੇ ਆਪਣੀ ਆਸਥਾ ਪ੍ਰਗਟਾਈ। ਇਸ ਦੇ ਨਾਲ ਹੀ ਉਹਨਾਂ ਨੇ ਲਤਾੜੇ ਲੋਕਾਂ ਨੂੰ ਗੁਲਾਮੀ ਦਾ ਜੂਲਾ ਲਾਹੁਣ ਲਈ ਵੀ ਪ੍ਰੇਰਿਆ। ਬਹੁਪੱਖੀ ਲੇਖਕ Buta Singh Chauhan ਨੇ ਟਿੱਪਣੀ ਕਰਦਿਆਂ ਕਿਹਾ ਕਿ ਉਦਾਸੀ ਦੇ ਬਹੁਤੇ ਗੀਤ ਅੱਜ ਲੋਕ ਗੀਤਾਂ ਦਾ ਰੁਤਬਾ ਹਾਸਲ ਕਰ ਚੁੱਕੇ ਹਨ। Sant Ram Udasi ਦੀ ਪੁੱਤਰੀ Iqbal Kaur Udasi ਨੇ ਆਪਣੇ ਪਿਤਾ ਦੀ ਮਹੱਤਤਾ ਦੱਸਦਿਆਂ ਕਿਹਾ ਕਿ ਉਦਾਸੀ ਦੀ ਅਹਿਮੀਅਤ ਇਸ ਗੱਲ ਵਿੱਚ ਹੈ ਕਿ ਜਦੋਂ ਇਨਸਾਫ ਲੈਣ ਲਈ ਸਟੇਜਾਂ ਲੱਗਦੀਆਂ ਹਨ ਤਾਂ ਉੱਥੇ ਉਦਾਸੀ ਦੇ ਗੀਤ ਗੂੰਜਦੇ ਹਨ। ਇਸ ਮੌਕੇ ਕਈ ਨਾਮਵਰ ਕਵੀਆਂ ਅਤੇ ਕਲਾਕਾਰਾਂ ਨੇ ਆਪਣੀਆਂ ਪੇਸ਼ਕਾਰੀਆਂ ਰਾਹੀਂ ਕਵੀ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਤੇ ਜਿੱਥੇ ਵੱਖ-ਵੱਖ ਅਹਿਮ ਸ਼ਖਸੀਅਤਾਂ ਹਾਜ਼ਰ ਹੋਈਆਂ, ਉੱਥੇ ਸਰਬਣ ਸਿੰਘ ਕਾਲਾ ਬੂਲਾ, ਜਰਨੈਲ ਸਿੰਘ ਅਚਰਵਾਲ, ਗੁਰਪ੍ਰੀਤ ਸਿੰਘ ਅਣਖੀ, ਜਸਵੀਰ ਕੌਰ ਬਦਰਾ, ਸੁਖਵਿੰਦਰ ਸਨੇਹ, ਪਰਮ ਪਰਮਿੰਦਰ, ਇੰਦਰਜੀਤ ਸਿੰਘ ਵਿੱਕੀ, ਸੰਦੀਪ ਸਿੰਘ, ਜਗਰੂਪ ਸਿੰਘ ਰੂਪੀ, ਸਿਮਰਨਜੀਤ ਕੌਰ, ਹਰਦੀਪ ਸਿੰਘ, ਮਨਮੀਤ ਸਿੰਘ ਸਮੇਤ ਕਈਆਂ ਨੇ ਸ਼ਿਰਕਤ ਕੀਤੀ ਹੈ।
ਕਿਰਤੀ ਕਿਸਾਨਾਂ ਦੇ ਸਾਰਿਆ, ਦੁੱਖਾਂ ਨੂੰ ਆਵਾਜ਼ ਦੇਣ ਵਾਲਿਆ, ਸਾਡੀਆਂ ਰਗਾਂ ਦੇ ਵਿੱਚ ਦੌੜਦੇ ਖੂਨ ਦਾ ਇਲਾਜ ਦੇਣ ਵਾਲਿਆ। ਲੋਕ ਤੇਰੇ ਗੀਤਾਂ ਛਾਵੇਂ ਬੈਠ ਕੇ ਤਿੱਖੜ ਦੁਪਹਿਰਾਂ ਨੂੰ ਹੰਢਾਉਣਗੇ। ਕੰਮੀਆਂ ਦੇ ਵੇਲਿਆਂ ਦੇ ਸੂਰਜਾ, ਤੇਰੀ ਰੋਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵੇਲਿਆਂ ਦੇ ਸੂਰਜਾ, ਤੇਰੀ ਰੋਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਹੈ ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਜਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਕਿ ਕੁਝ ਸਮਾਂ ਪਹਿਲਾਂ ਕੋਈ ਹਾਲਾਤ ਇੱਦਾਂ ਦੇ ਬਣੇ, ਇਹ ਬਰਸੀਆਂ ਮਨਾਈਆਂ ਨਹੀਂ ਜਾਂਦੀਆਂ ਸੀ। ਅਸੀਂ ਦੁਬਾਰੇ ਕੰਮ ਇਹ ਚੱਕਿਆ ਰਲ ਮਿਲ ਕੇ ਹੌਲੀ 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 ਹੌਲੀ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਉਦਾਸੀ ਕੌਣ ਸੀ। ਸਾਡਾ ਜਿਹੜਾ ਸੀ ਸ਼ੱਕ ਉਹ ਜਾਇਜ਼ ਨਿਕਲਿਆ। ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਸੀ ਵੀ ਕੌਣ ਹੈ ਉਹ।
ਸਾਡਾ ਇਹੀ ਮਿਸ਼ਨ ਹੈ। ਅਸੀਂ ਹੁਣ ਇਹ ਸੋਚਿਆ ਵੀ ਜਦੋਂ ਤੱਕ ਮੌਸਮ ਠੀਕ ਰਹਿੰਦਾ ਸਿਆਲ 'ਚ, ਅਸੀਂ ਥਾਂ ਥਾਂ ਜਾਵਾਂਗੇ। ਬਾਕੀ ਪਰਿਵਾਰ ਬੜਾ ਸਹਿਯੋਗ ਦਿੰਦਾ। ਇੱਕ ਵਾਰ ਹੈ ਇੱਥੋਂ ਕਮੇਟੀ ਵਾਲੇ ਮੁੰਡੇ ਨੇ, ਕਿਸੇ 'ਚ ਕੋਈ ਕਮੀ ਨਹੀਂ, ਜਿੰਨੀ ਸਮਰੱਥਾ ਹੁੰਦੀ ਹੈ ਉਹ ਹਰ ਇੱਕ ਪ੍ਰੋਗਰਾਮ ਕਰਦਾ, ਨਵੇਂ ਬੰਦੇ ਜੁੜਨ ਸਾਡੇ ਨਾਲ।
ਅੱਜ ਲੋਕ ਕਵੀ Sant Ram Udasi ਦੀ ਬਰਸੀ ਸੀਗੀ ਜੀ। ਅਸੀਂ ਇੱਥੇ ਸਾਹਿਤਕਾਰਾਂ ਨੂੰ ਸੱਦ ਕੇ ਕਵੀਆਂ ਦਾ ਸਨਮਾਨ ਕੀਤਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਵਿਚਾਰਧਾਰਾ ਨਾਲ ਨਵੀਂ ਪੀੜ੍ਹੀ ਨੂੰ ਜੋੜਿਆ ਜਾ ਸਕੇ ਤੇ ਬਾਬੇ ਨਾਨਕ ਦੇ ਫਲਸਫੇ ਨੂੰ ਅੱਗੇ ਵਧਾਇਆ ਜਾ ਸਕੇ। ਲੋਕਾਂ ਦੇ ਹਰ ਸੰਘਰਸ਼ੀਲ ਮਤਲਬ ਕੰਮਾਂ ਦੇ ਵਿੱਚ ਉਹਨਾਂ ਦੀ ਕਲਮ ਬੋਲਦੀ ਹੈ, ਉਹਨਾਂ ਦੀ ਕਵਿਤਾ ਬੋਲਦੀ ਹੈ। ਤਾਂ ਜਿਹੜਾ ਸਰਕਾਰ ਨੂੰ ਉਹਨਾਂ ਨੂੰ ਮਾਨ ਸਨਮਾਨ ਦੇਣਾ ਚਾਹੀਦਾ ਸੀ, ਉਸ ਲੈਵਲ ਤੱਕ ਨਹੀਂ ਸਰਕਾਰ ਨੇ ਸੋਚਿਆ।
ਜਿਵੇਂ ਭਗਵੰਤ ਮਾਨ ਸਾਹਿਬ ਉਹਨਾਂ ਨੇ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ ਪਿੱਛੇ ਜਿਹੇ, ਪਰਿਵਾਰ ਨਾਲ ਮਾਨ ਸਤਿਕਾਰ ਨਹੀਂ ਦਿੱਤਾ ਸਰਕਾਰ ਨੇ?
ਨਹੀਂ, ਮਾਨ ਸਤਿਕਾਰ ਦਿੱਤਾ, ਲਾਇਬ੍ਰੇਰੀ ਬਣਾਈ ਹੈ, ਪਰ ਉਹਨਾਂ ਦੀ ਲਾਇਬ੍ਰੇਰੀ ਉਹਨਾਂ ਦਾ ਨਾਮ ਨਹੀਂ ਮੰਨ ਲਓ ਉਹ ਕੀਤਾ।
ਲਿਖਿਆ।
ਮਨਰੇਗਾ ਭਵਨ ਲਿਖਤਾ। ਅਸੀਂ ਚਾਹੁੰਦੇ ਹਾਂ, ਪਿੰਡ ਚਾਹੁੰਦਾ ਹੈ, ਉਦਾਸੀ ਯਾਦਗਾਰੀ ਕਮੇਟੀ ਚਾਹੁੰਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ ਰਾਏਸਰ ਪੰਜਾਬ ਤੇ ਰਾਏਸਰ ਪਟਿਆਲਾ ਚਾਹੁੰਦੇ ਆ ਕਿ ਇਸ ਲਾਇਬ੍ਰੇਰੀ ਦਾ ਨਾਮ ਮਨਰੇਗਾ ਭਵਨ ਦੀ ਥਾਂ ਤੇ, ਜਦੋਂ ਮਾਨ ਸਾਹਿਬ ਨੇ ਆਪ ਅਨਾਉਂਸ ਕਰਕੇ ਇਹ ਲਾਇਬ੍ਰੇਰੀ ਬਣਾਈ ਹੈ, ਤਾਂ ਉਹਨਾਂ ਦਾ ਨਾਮ ਇਹ ਤੇ ਸਰਕਾਰ ਆਪ ਖੁਦ ਡੀਸੀ ਸਾਹਿਬ ਫਿਕਸ ਕਰਨ।
ਇਸ ਤੋਂ ਇਲਾਵਾ ਹੋਰ
ਐਮਐਲਏ ਪੰਡੋਰੀ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਐਮਪੀ ਇੱਥੋਂ ਦੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਇਸ ਤੋਂ ਇਲਾਵਾ ਹੋਰ ਕਿਸ ਕਿਸਮ ਦਾ ਮਾਨ ਸਤਿਕਾਰ ਉਦਾਸੀ ਸਾਹਿਬ ਨੂੰ ਚਾਹੀਦਾ ਸਰਕਾਰ ਵੱਲੋਂ?
ਬਸ ਇਹ ਮਾਨ ਸਤਿਕਾਰ, ਮਾਨ ਸਤਿਕਾਰ ਤਾਂ ਉਹਨਾਂ ਦਾ ਲੋਕਾਂ ਦੇ ਵਿੱਚ ਮਤਲਬ ਆਪ ਲੋਕਾਂ ਨੇ ਦਿੱਤਾ ਹੋਇਆ, ਜਿਨ੍ਹਾਂ ਲਈ ਉਹਨਾਂ ਨੇ ਲਿਖਿਆ, ਜਿਨ੍ਹਾਂ ਲਈ ਉਹਨਾਂ ਨੇ ਜੀਵਿਆ। ਉਹਨਾਂ ਸਰਕਾਰ ਨੇ ਤਾਂ ਉਹਨਾਂ ਨੂੰ ਮਾਨ ਸਨਮਾਨ ਜਦੋਂ ਜਿਉਂਦਿਆਂ ਨੂੰ ਨਹੀਂ ਦਿੱਤਾ, ਤਾਂ ਹੁਣ ਉਹ ਸਰਕਾਰ ਦੇ ਖਿਲਾਫ ਉਹਨਾਂ ਨੇ ਲਿਖਿਆ, ਸਰਕਾਰ ਦੀ ਅੱਖ 'ਚ ਅੱਖ ਪਾ ਕੇ ਉਹਨਾਂ ਨੇ ਲਿਖਿਆ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਉਹ ਬੋਲੇ ਨੇ, ਤਾਂ ਸਰਕਾਰ ਉਹਨਾਂ ਨੂੰ ਮੈਨੂੰ ਲੱਗਦਾ ਨਹੀਂ ਮਾਨ ਸਨਮਾਨ ਕਿਸੇ ਕਿਸਮ ਦਾ ਦੇਣਾ ਚਾਹੇਗੀ।
ਕਿਰਤੀ ਕਿਸਾਨਾਂ ਦੇ ਸਾਰਿਆ, ਦੁੱਖਾਂ ਨੂੰ ਆਵਾਜ਼ ਦੇਣ ਵਾਲਿਆ, ਸਾਡੀਆਂ ਰਗਾਂ ਦੇ ਵਿੱਚ ਦੌੜਦੇ ਖੂਨ ਦਾ ਇਲਾਜ ਦੇਣ ਵਾਲਿਆ। ਲੋਕ ਤੇਰੇ ਗੀਤਾਂ ਛਾਵੇਂ ਬੈਠ ਕੇ ਤਿੱਖੜ ਦੁਪਹਿਰਾਂ ਨੂੰ ਹੰਢਾਉਣਗੇ। ਕੰਮੀਆਂ ਦੇ ਵੇਲਿਆਂ ਤੇ ਸੂਰਜਾ, ਤੇਰੀ ਰੋਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।